ਸਵਾਗਤ ਹੈ ਆਪ ਜੀ ਦਾ ਨਵੇਂ ਬਲੌਗ ਵਿੱਚ। ਅੱਜ ਆਪਾਂ ਆਲੂਆਂ ਦੇ ਕਿੱਲੇ, 2-2.5 ਕਿੱਲੇ ਰਹਿੰਦੇ ਸੀਗੇ, ਵਾਹੇ ਹੋਏ ਨੇ, ਉਹਨਾਂ ਨੂੰ ਤਿਆਰ ਕਰਨ ਚੱਲੇ ਆ। ਆਹ ਦੋਏ ਟਰੈਕਟਰ ਲੈ ਕੇ ਚੱਲੇ ਆ ਤੇ ਇੱਕ ਪਿੱਛੇ ਹਲ ਨੇ ਤੇ ਇੱਕ ਪਿੱਛੇ ਰੋਟਾਵੇਟਰ ਆ। ਤੇ ਸੇਵਕ ਦੀ ਮਿੱਟੀ ਬਹੁਤ ਉੱਡਦੀ ਆ ਮੂਹਰੇ, ਥੋੜ੍ਹਾ ਗਾਹਾਂ ਲੰਘ ਜਾਣ ਦਿਓ। ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਆਪਣਾ 2.5 ਕਿੱਲੇ ਵਾਹ ਕੇ, ਪਹਿਲਾਂ ਤਵੀਆਂ ਨਾਲ ਸਵੇਰੇ ਅਸੀਂ ਵਾਹ ਗਏ ਸੀਗੇ ਤੇ ਹੁਣ ਅਸੀਂ ਹਲਾਂ ਨਾਲ ਤੇ ਰੋਟਾਵੇਟਰ ਨਾਲ ਵਾਹੁਣ ਆਏ ਆ। ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ।
ਇਹ ਜਿਹੜਾ ਜੀ ਆਪਣਾ ਫੋਰਡ ਆ 3600, ਇਹ ਜਿੰਨਾ ਮਰਜ਼ੀ ਇਹਦੇ ਲੋਡ ਪਾਈ ਜਾਓ, ਪਰ ਇਹਨੇ ਧੂੰਆਂ ਨਹੀਂ ਦਿਖਾਉਣਾ, ਬਿਲਕੁਲ ਧੂੰਆਂ ਨਹੀਂ ਮਾਰਦਾ ਇਹ। ਬਸ ਸਲਿੱਪ ਬੇਸ਼ੱਕ ਕੱਢ ਦਊ, ਗੱਡੀ ਜਾਊਗਾ, ਪਰ ਧੂੰਆਂ ਨਹੀਂ ਦਿਖਾਉਂਦਾ, ਕਿਉਂਕਿ ਇਹ ਮੋਡੀਫਾਈ ਹੋਇਆ ਹੋਇਆ। ਇਹਦੇ ਵਿੱਚ 60 ਦਾ, ਫਾਰਮਟਰੈਕ 60 ਵਾਲੇ ਤੇ ਹੈਗਾ 3600 ਆ ਫੋਰਡ, ਤੇ ਖਿੱਚਦਾ ਇਹ ਪੂਰਾ ਜ਼ੋਰ 60 ਵਾਲਾ ਮਾਰਦਾ। ਦੇਖਿਆ ਇਹਨੂੰ, ਬਿਲਕੁਲ ਇਹਨੇ ਕਿਤੇ ਧੂੰਆਂ ਨਹੀਂ ਮਾਰਨਾ ਇਹਨੇ ਬਿਲਕੁਲ। ਸੇਵਕ ਨੇ ਪਹਿਲਾਂ ਆਲੇ ਦੁਆਲੇ ਸਾਰੇ ਗੇੜੇ ਲਾ ਦੇਣੇ ਨੇ, ਇਹਨੇ ਖੂੰਜੇ ਖਾਂਜੇ ਸਾਰੇ ਪੱਟ ਦੇਣੇ ਨੇ। ਉਸ ਤੋਂ ਬਾਅਦ ਫਿਰ ਮੈਂ ਵਾਹੁਣ ਲੱਗੂੰਗਾ, ਫਿਰ ਮੈਂ ਦੋਹਰ ਕਰੂੰਗਾ ਤੇ ਦੋਹਰ ਕਰਕੇ ਹਲਾਂ ਨਾਲ, ਤੇ ਉਸ ਤੋਂ ਬਾਅਦ ਫਿਰ ਰੂਟਾਵੇਟਰ ਪਾ ਲੈਣਾ ਨੋਵੋ ਦੇ ਪਿੱਛੇ। ਆਪਣਾ ਨੋਵੋ ਆ, ਉਹਦੇ ਨਾਲ ਵਾਹਾਂਗੇ। ਹਲ ਜ਼ਿਆਦਾ ਸਿੱਟਣ ਕਰਕੇ ਉਹ ਹੋ ਜਾਂਦਾ ਨਾ, ਹਵਾ ਲੱਗਦੀ ਰਹਿੰਦੀ ਆ ਨਾਲੇ। ਹਾਂ, ਕਿਉਂਕਿ ਹੁਣ ਅੱਜ ਸੇਕ ਵੀ ਬਹੁਤ ਆ। ਲਓ ਜੀ, ਆਹ ਜਾਲੀ ਖੋਲ੍ਹਤੀ ਆ ਫੋਰਡ ਦੀ। ਇਹ ਹਵਾ ਲੱਗਦੀ ਰਹੂਗੀ ਆ, ਗਰਮੀ ਅੱਜ ਧੁੱਪਾਂ ਬਹੁਤ ਆ। ਇੱਕ ਐਂ ਨਾ ਹਲ ਜ਼ਿਆਦਾ ਸਿੱਟੇ ਹੋਣ ਕਰਕੇ ਫਿਰ ਟਰੈਕਟਰ ਵਧੀਆ ਹਵਾ ਲੱਗਦੀ ਰਹਿੰਦੀ ਆ ਟਰੈਕਟਰ ਨੂੰ। ਹਾਂ, ਹਾਂ, ਕੱਢ ਲਈਆਂ।
ਲਓ ਜੀ, ਹੁਣ ਸੇਵਕ ਕਰੂਗਾ ਆਰਾਮ, ਹੁਣ ਆਪਾਂ ਵਾਹੁਣ ਲੱਗੇ ਆ। ਆਓ ਜੀ। ਹੈਂ?
ਆਪਣੀ ਹਲਾਂ ਦੀ ਵਹਾਈ ਹੋ ਗਈ ਆ। ਸੇਵਕ ਰੂਟਾਵੀਟਰ ਫੇਰਨ ਲੱਗਿਆ ਤੇ ਹੁਣ ਇਹਨੇ ਨਾਲ ਹੁੰਦੀ ਰੂਟਾਵੀਟਰ ਫੇਰ ਦੇਣਾ ਤੇ ਸਾਡਾ ਅੱਜ ਟਾਈਮ ਤੇ ਕੰਮ ਨਿਬੜ ਜੂਗਾ। ਲਓ ਜੀ। ਰੂਟਾਵੀਟਰ ਥੋੜ੍ਹਾ ਜਿਹਾ ਸੌਖਾ ਹੀ ਆ, ਆਰਾਮ ਨਾਲ ਬੈਠ ਕੇ। ਹੁਣ ਇਹਦੀ ਬਾਂਹ ਤੇ ਵੀ ਇੰਨਾ ਜ਼ੋਰ ਨਹੀਂ ਪੈਂਦਾ ਹੈਗਾ, ਆਰਾਮ ਨਾਲ ਬੈਠਾ। ਚੱਪ ਮਾਰ ਕੇ ਬਹਿ ਜਾ ਉੱਪਰ ਆਰਾਮ ਨਾਲ। ਹੁਣ ਮੈਂ ਜਾਵਾਂ ਘਰ ਨੂੰ, ਰੋਟੀ ਕਰਦਾ ਰੋਟੀ, ਉਹ ਆਉਂਦਾ ਲੈ ਕੇ ਇਹਦੇ ਉਹ ਨਹੀਂ ਨਟ। ਹਾਂ, ਮੈਂ ਉਹਨੂੰ ਫੋਨ ਕਰਦਾ, ਲੈ ਆਉਂਦਾ ਦੇਬੀ ਰੋਟੀ ਲੈ ਆਉਂਦਾ। ਮੈਂ ਕਰੂੰਗਾ ਨਾ ਫੋਨ। ਤੇ ਇਹਦੇ ਵਿੱਚ ਨਟ ਪਏ ਨੇ ਉਹਦੇ ਮੂਹਰਲੇ ਜਾਲੀ ਦੇ, ਫੋਰਡ ਦੀ ਦੇ।
ਉਹ ਲਿਆਉਂਦਾ।
ਮੈਂ ਕਰਦਾ ਫੋਨ ਉਹਨੂੰ।
ਛੱਡਣ ਗਿਆ ਮੈਂ ਉੱਥੋਂ ਲਿਆ ਭਟੂਰੇ ਵਾਲੇ ਭਟੂਰੇ ਲਾ ਲਿਆ।
ਤੇ ਚੱਲ ਜਿਹੜਾ ਮਰਜ਼ੀ ਲਿਆਵੇ ਉਹਨੂੰ ਕਹਿ।
ਲਿਆ ਹੁਣ ਵਾਪਸ ਘਰ ਦੀ ਤਾਂ ਰੋਜ਼ੇ ਖਾਂਦੇ ਆ।
ਆਹੋ ਆਹੋ, ਅੱਜ ਹੋਟਲ ਦੀ ਮੰਗਾਉਂਦੇ ਆ ਰੋਟੀ ਉਹ ਤੋਂ। ਆਹੋ। ਸੇਵਕ ਕਹਿੰਦਾ ਘਰ ਦੀ ਰੋਟੀ ਤਾਂ ਆਪਾਂ ਰੋਜ਼ ਹੀ ਖਾਂਦੇ ਆ। ਦੇਬੀ ਨੂੰ ਵੀ ਫੋਨ ਕਰ ਵੀ ਉਹਨੂੰ ਕਹਿ ਵੀ ਹੋਟਲ ਤੋਂ ਲੈ ਕੇ ਆ ਰੋਟੀ ਆ ਕੇ। ਕਹਿੰਦਾ ਘਰ ਦੀ ਰੋਟੀ ਤਾਂ ਆਪਾਂ ਰੋਜ਼ ਖਾਂਦੇ ਆ। ਆਪਾਂ ਜਾਲੀ ਲਾ ਦਈਏ। ਪਹਿਲਾਂ ਮੈਂ ਤਾਂ ਡਰ ਗਿਆ ਸੀਗਾ ਵੀ ਇੱਥੇ ਨਾ ਜੇਬ ਆ, ਮੈਨੂੰ ਐਂ ਸੀਗਾ ਵੀ ਮੈਂ ਜੇਬ ਦੇ ਵਿੱਚ ਰੱਖੇ ਨੇ, ਹੁਣ ਇਹਦੇ ਵਿੱਚ ਤਾਂ ਹੈ ਨਹੀਂ ਸੀਗੇ। ਮੈਂ ਕਿਹਾ ਲੈ ਵੀ ਗਿਰ ਗਏ ਨਟ। ਤੇ ਫਿਰ ਮੇਰੇ ਯਾਦ ਆ ਗਿਆ ਵੀ ਨਹੀਂ, ਨੋਵੋ ਦੇ ਜੇਬ 'ਚ ਪਏ ਸੀਗੇ। ਲਓ ਜੀ, ਜਾਲੀ ਕੱਸ ਦਈਏ। ਜਾਲੀ ਆਪਾਂ ਨੇ ਕੱਸਤੀ। ਚਲੋ ਜੀ, ਭਈਆ ਸਪਰੇਅ ਕਰਨ ਲੱਗਿਆ ਆਪਣੇ ਗੁਆਂਢੀਆਂ ਦੇ।
ਆਹ ਦੇਖੋ ਜੀ, ਕਿੰਨੀ ਵਧੀਆ ਜਾਮਣ ਹੈ, ਐਨ ਗੋਲ ਜਾਮਣ, ਬਹੁਤ ਛਾਵਾਂ ਇਹਦੀ। ਆ ਜੀਰੀ ਲੱਗੀ ਹੋਈ ਆ, ਇਹਦੇ ਵਿੱਚ ਭਈਏ ਕਈ ਹੋਰ ਗੁੱਟੀਆਂ ਲਾ ਦਿੰਦੇ ਨੇ। ਆ ਹੋਰ ਗੁੱਟੀ, ਆ ਹੋਰ ਵੀ ਆ, ਆ ਦੂਜੀ ਆ ਪੱਕ ਗਈ, ਆ ਅੱਜ ਹਰੀ ਖੜੀ ਆ। ਵਿੱਚ ਵਿੱਚ ਗੁੱਟੀਆਂ ਲਾਤੀਆਂ, ਕਲੀਆਂ ਪਈਆਂ। ਲਓ ਜੀ, ਸੇਵਕ ਕਹਿੰਦਾ ਹੁਣ ਇੰਨਾ ਕੁ ਤੂੰ ਵਾਹ ਦੇ, ਮੈਂ ਦਮ ਲੈ ਲਵਾਂ, ਪਾਣੀ ਪੂਣੀ ਪੀ ਲਵੇ। ਚਲੋ, ਹੁਣ ਆਉਂਦੇ ਆ। ਆ ਜਾਓ ਜੀ, ਬਣੇ ਰਹੋ ਵੀਡੀਓ ਦੇ ਨਾਲ। ਆ ਜਾਓ ਜੀ। ਲਓ ਜੀ, ਆਪਾਂ ਬਹਿ ਗਏ ਹੁਣ। ਹੁਣ ਆਪਾਂ ਚਲਾਉਂਦੇ ਆ।
ਜੀ, ਸਾਡਾ ਕੰਮ ਮੁੱਕ ਗਿਆ ਹੁਣ, ਅਸੀਂ ਰੋਟਾਵੀਟਰ ਫੇਰਤਾ। ਅੱਜ ਸਵੇਰ ਦੀ ਸਾਡੀ ਵਾਰੀ ਖਤਮ, ਸਾਡੀ ਰੋਟੀ ਆ ਗਈ। ਟਾਈਮ ਕਿੰਨਾ ਹੋ ਗਿਆ? 3:30, 3:45 ਵੱਜ ਗਏ ਹਨਾ? 3:45, ਹੈਂ? 3 ਵੱਜ ਗਏ, 3 ਵੱਜ ਗਏ। ਹੁਣ ਅਸੀਂ ਰੋਟੀ ਖਾਣ ਲੱਗੇ ਹਾਂ। ਸਾਡੀ ਰੋਟੀ ਅਸੀਂ ਮੰਗਾ ਲਈ ਸੀਗੀ ਸ਼ਹਿਰ ਤੋਂ, ਕਹਿੰਦੇ ਇਹ ਭਟੂਰੇ ਖਾਣੇ ਨੇ। ਆਹ ਸਾਡੇ ਭਟੂਰੇ ਆ ਗਏ। ਲਓ ਵੀ, ਨਾਲ ਸਾਡੇ ਚਾਹ ਆ ਗਈ।
ਉਹ ਸਲਾਦ ਨਹੀਂ ਪਾਉਂਦੇ ਹੁਣ, ਹੈਂ?
ਚਾਹ ਵੀ ਆ ਗਈ ਕਹਿੰਦੀ।
ਨਾ।
ਹੈਂ, ਸਲਾਦ?
ਸਲਾਦ ਨਹੀਂ ਪਾਉਂਦੇ, ਹੈ ਨਾ?
ਨਹੀਂ, ਸਲਾਦ ਹੈ ਨਹੀਂ ਮੈਨੂੰ ਲੱਗਦਾ।
ਉਹ ਦੂਏ ਤਾਂ ਪਾਉਂਦੇ ਨੇ।
ਆ ਲਓ ਜੀ, ਛਕੋ ਜੀ ਸਾਰੀ ਭਟੂਰੇ ਸਾਰੀ। ਆ ਲਓ ਜੀ, ਆ ਲਓ ਜੀ। ਇੱਥੇ ਸਾਡੀ ਵੀਡੀਓ, ਅੱਜ ਦਾ ਵਲੌਗ ਸਮਾਪਤ ਹੁੰਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਜੀ। ਆਪਦਾ ਬਹੁਤ ਬਹੁਤ ਧੰਨਵਾਦ ਜੀ, thank you. ਲਓ ਜੀ, ਚੱਲੇ ਅਸੀਂ ਹੁਣ ਘਰ ਨੂੰ।